ਸਟਾਰਟਿੰਗ, ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਅੱਛਾ ਰਿਵਰਟ ਦੇ ਰਹੇ ਹੋ ਹਰ ਵੀਡੀਓ। ਅੱਜ ਦੀ ਖਾਸ ਚੀਜ਼ ਇਹ, ਜਿੰਨੇ ਸੂਟ ਦਿਖਾਣੇ ਇੱਕੋ ਪ੍ਰਾਈਸ ਦੇ। ਤੁਹਾਨੂੰ ਅੱਗੇ ਦਿਖਾ ਦਿੰਨੇ ਆ। ਹੁਣ ਦੇਖੋ, ਆ ਇਹਦੇ ਚ ਨਾ ਐਮਬ੍ਰੋਇਡਰੀ ਵਾਲੀ, ਠੀਕ ਹੈ। ਆ ਬਾਹਾਂ ਜਿਹੜੀਆਂ ਇੱਧਰ, ਠੀਕ ਹੈ, ਕਿੰਨਾ ਪਿਆਰਾ ਦੇਖੋ ਕਲਰ। ਆ ਦੇਖੋ, ਇਹਦਾ ਬਲੌਕ ਦੇਖੋ ਕਿੰਨਾ ਅੱਛਾ ਹੈ। ਆ ਗਲੇ ਤੇ ਪੈਨਲ ਬਣਾਤਾ, ਥੱਲੇ ਸੋਹਣੇ ਸੋਹਣੇ ਜਿਹੇ ਜੈਪੁਰੀ ਟਾਈਪ ਦੇ lavender colour with beautiful block, ਠੀਕ ਹੈ, ਕਿੰਨਾ ਪਿਆਰਾ ਪੀਸ ਹੈ ਇਹ। ਆਣੀ ਵੀਡੀਓਜ਼ ਦੇਖਣ ਵਾਸਤੇ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ? Welcome to our channel Bend The Trend Wid Style Boutique from Amritsar. Again video the starting, ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਅੱਛਾ ਰਿਵਰਟ ਦੇ ਰਹੇ ਹੋ ਹਰ ਵੀਡੀਓ ਤੇ। ਤੇ ਫਿਰ ਉਹ ਵੀਡੀਓ ਪਾਉਣ ਦਾ ਇੱਕ ਆਪਣਾ ਵੀ ਇੱਕ ਮਜ਼ਾ ਹੁੰਦਾ, ਐਕਸਾਈਟਮੈਂਟ ਹੁੰਦੀ ਹੈ, ਅੱਜ ਵੀ ਨਵੇਂ ਨਵੇਂ ਸੂਟ ਵਿਖਾਈਏ, ਸੋ ਨਵੇਂ ਨਵੇਂ ਕਸਟਮਰ ਸਾਡੇ ਨਾਲ ਜੁੜਨ। ਅੱਛਾ, ਅੱਜ ਦੀ ਖਾਸ ਚੀਜ਼ ਇਹ, ਜਿੰਨੇ ਸੂਟ ਦਿਖਾਣੇ ਇੱਕੋ ਪ੍ਰਾਈਸ ਦੇ ਹੋਣਗੇ, ਇੱਕੋ ਪ੍ਰਾਈਸ, ਫਿਕਸਡ ਪ੍ਰਾਈਸ ਔਰ ਸਾਰੀ ਆਫ ਵਾਲੇ ਸੂਟ ਨੇ, ਠੀਕ ਹੈ। ਕਿਉਂਕਿ ਤੁਹਾਨੂੰ ਪਤਾ ਹੈ ਹਲੇ ਗਰਮੀਆਂ ਦਾ ਅਸੀਂ ਇੱਕ ਹੁੰਦਾ ਨਾ, ਆ ਜਿਹੜੇ ਬਲੌਕ ਵਾਲੇ ਸੂਟ ਤੇ ਡਿਮਾਂਡ ਦੇ ਲੈ ਕੇ ਆਏ ਆਪਾਂ। ਜਿਹੜੇ ਪਿਛਲੇ ਬਲੌਕ ਸੀਗੇ ਉਹ 'ਚ ਇੱਕ ਵੀ ਪੀਸ ਨਹੀਂ ਰਿਹਾ, ਸਾਰੇ ਦੇ ਸਾਰੇ ਵਿਕ ਗਏ ਜੇ। ਤੇ ਹੁਣ ਨਵੇਂ ਸੂਟ ਲੈ ਕੇ ਆਏ ਆ ਬਲੌਕ ਤੇ ਬੜੀ ਹੈਵੀ ਵਾਲੀ ਡਿਮਾਂਡ ਤੇ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੋ ਸੂਟ ਅਸੀਂ ਦਿਖਾਣੇ ਆ ਮਸਲੀਨ ਦੇ। ਆਓ ਜੀ, ਤੁਹਾਨੂੰ ਲਾਗਿਓ ਦਿਖਾਈਏ। ਥੋੜੇ ਜਿਹੇ ਕਸਟਮਰਸ ਕਹਿੰਦੇ ਸੀਗੇ ਕਿ ਦੂਰੋਂ ਦਿਖਦੇ ਆ। ਅੱਜ ਦੀ ਵੀਡੀਓ 'ਚ ਅਸੀਂ ਇਸ ਚੀਜ਼ ਨੂੰ ਫੋਕਸ ਕਰਨਾ ਹੈ ਕਿ ਤੁਹਾਨੂੰ ਕਲਰ ਤੇ ਡਿਜ਼ਾਈਨ ਜਿਹੜੇ ਆ ਉਹ ਪ੍ਰੋਪਰ ਲਾਗਿਓ ਦਿਖਣ, ਠੀਕ ਹੈ ਜੀ। ਆਹ ਦੇਖੋ, ਆ ਤੁਹਾਨੂੰ ਪਹਿਲਾਂ ਕਢਾਈ ਇੱਕ ਵਾਰੀ ਲਾਗਿਓ ਦਿਖਾ ਦਈਏ। ਇਹ ਹੈਗਾ ਆ, ਇਹ ਰੈਡੀਮੇਡ ਸੂਟ ਹੈ। ਇਹ ਜਿਹੜੇ ਸੂਟ ਜਿੰਨੇ ਵੀ ਦਿਖਾਵਾਂਗੇ ਅੱਜ ਤੁਹਾਨੂੰ, ਆ ਦੇਖੋ, ਆ ਨਾ ਪ੍ਰਿੰਟ ਸੀਗਾ ਔਰ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਐਮਬ੍ਰੋਇਡਰੀਜ਼ ਦੇ ਨਾਲ, ਬੜੇ ਨਾਈਸ ਕਲਰਸ ਯੂਜ਼ ਕੀਤੇ ਹੋਏ ਨੇ, ਠੀਕ ਹੈ ਜੀ। ਡਿਜੀਟਲ ਪ੍ਰਿੰਟ ਹੈ ਔਰ ਉਹਦੇ ਵਿੱਚ ਅਸੀਂ ਐਮਬ੍ਰੋਇਡਰੀ ਦੇ ਨਾਲ ਇਹਨੂੰ ਮਤਲਬ ਉਹਨਾਂ ਨੇ ਕੀਤਾ ਹੋਇਆ। ਬਜ਼ਾਰੀ ਸੂਟ ਹੈ, ਮੈਂ ਫਿਰ ਬੋਲ ਰਹੀ ਹਾਂ। ਆ ਦੇਖੋ, this is front, ਐਦਾਂ ਆਏਗੀ ਇਹ, ਠੀਕ ਹੈ। ਲੰਬੇ ਤੋਂ ਲੰਬਾ ਬੰਦਾ ਦੇਖੋ ਇਹਨੂੰ ਆਰਾਮ ਨਾਲ ਪਾ ਸਕਦਾ ਹੈ। ਇਹ ਦੇਖੋ, ਮੈਂ ਇਦਾਂ ਕੀਤਾ ਤੇ ਮੇਰੇ ਪੂਰਾ ਪੈਰਾਂ ਤੱਕ ਆ ਰਿਹਾ ਹੈ। ਮਤਲਬ ਇਹ ਕੋਈ ਇਸ਼ੂ ਨਹੀਂ ਹੈ ਕਿ ਜਿੰਨਾ ਮਰਜ਼ੀ ਲੰਬਾ ਬੰਦਾ ਹੋਏ ਉਹ ਪਾ ਸਕੇਗਾ, ਠੀਕ ਹੈ। This is front, ਇਹ ਆਏਗੀ ਜੀ ਇਹਦੀ ਬੈਕ, ਠੀਕ ਹੈ। ਆਹ ਵਾਲੀ ਜਿਹੜੀ ਚੀਜ਼ ਹੈ, ਮੈਂ ਤੁਹਾਨੂੰ ਸਿੱਧਾ ਹੀ ਕਰਕੇ ਦਿਖਾਉਂਦੀ ਹਾਂ, ਐਦਾਂ ਆਏਗੀ, ਠੀਕ ਹੈ। ਇਹ ਆਏਗੀ ਬੈਕ, ਉਹ ਥੱਲੇ ਬਾਰਡਰ ਜਿਹਾ ਆ ਜਾਏਗਾ, ਠੀਕ ਹੈ। ਬਾਹਾਂ ਇਹਦੀਆਂ ਐਦਾਂ ਹੀ ਹੈ, ਐਦਾਂ ਹੀ ਡਿਜੀਟਲ ਪ੍ਰਿੰਟ ਜਿਹਾ ਬਣਿਆ ਹੋਇਆ, ਉਹਦੇ ਤੇ ਕੁਝ ਨਹੀਂ ਹੈਗਾ। ਇਹ ਬਾਹਾਂ ਆ ਜਾਣਗੀਆਂ ਵਾਲੀਆਂ, ਠੀਕ ਹੈ ਜੀ। ਐਂਡ ਬਾਟਮ ਇਹਦੀ ਪਲੇਨ ਹੈ। ਅੱਛਾ, ਇਹ ਫੈਬਰਿਕ ਐਦਾਂ ਦਾ ਹੈ ਨਾ ਕਿ ਤੁਸੀਂ ਚਾਹੇ ਇਹਨੂੰ ਲਾਈਨਿੰਗ ਲਗਵਾਓ, ਨਾ ਲਗਵਾਓ, ਉਹ ਤੁਹਾਡੀ ਇੱਛਾ ਹੈ, ਠੀਕ ਹੈ। ਦੁਪੱਟਾ, ਕਿਉਂਕਿ ਦੇਖੋ ਰੈਡੀ ਸੂਟ ਹੈ, ਰੈਡੀ ਸੂਟਸ ਦੇ ਨਾਲ ਜਿੰਨੇ ਵੀ ਸੂਟ ਅੱਜ ਦਿਖਾਵਾਂਗੇ ਪੂਰਾ 2.5 ਨਹੀਂ ਹੋਏਗਾ, 2.5 ਦੇ ਲਾਗੇ ਚਾਗੇ ਹੋਏਗਾ, ਠੀਕ ਹੈ। ਇਹ ਚੀਜ਼ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਤੀ ਹੈ। ਆਹ ਦੇਖੋ, ਆਹ ਸੂਟ ਹੈ, ਮਸਲੀਨ ਦਾ ਦੁਪੱਟਾ ਹੈ, ਠੀਕ ਹੈ। ਆ ਨਹੀਂ ਹੈ ਕਿ ਬਹੁਤ ਛੋਟਾ ਹੈ, ਦੇਖੋ ਮੈਂ ਕੈਰੀ ਕੀਤਾ ਹੋਇਆ, ਬਹੁਤ ਸੋਹਣਾ ਹੈ, ਖੁੱਲਾ ਡੁੱਲਾ ਹੀ ਹੈ, ਮਤਲਬ ਬਹੁਤ ਮਾਈਨਰ ਜਿਹਾ ਫਰਕ ਹੁੰਦਾ ਹੈ, ਠੀਕ ਹੈ। ਤੇ ਇਹਨੇ ਸ਼ਰਿੰਕ ਨਹੀਂ ਹੋਣਾ ਹੁੰਦਾ, ਅੱਛੀ ਵਾਲੀ ਮਸਲੀਨ ਹੈ ਇਹ, cotton, ਮਸਲੀਨ cotton ਹੈ ਇਹ, ਠੀਕ ਹੈ। ਸੇਮ ਪ੍ਰਾਈਸ, ਵਾਰੀ ਵਾਰੀ ਦੱਸੂਗੀ ਨਹੀਂ, 1700 ਦੇ ਸੂਟ ਹੋਣਗੇ ਅੱਜ ਜਿੰਨੇ ਵੀ ਦਿਖਾਏ ਜਾਣਗੇ ਤੁਹਾਨੂੰ, ਸਾਰਿਆਂ ਦਾ ਸੇਮ ਪ੍ਰਾਈਸ ਹੋਏਗਾ 1700। ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈ ਵਾਰੀ ਵਾਰੀ, ਤੁਸੀਂ ਸਿਰਫ ਫੋਨ ਫੜਨਾ ਹੈ ਤੇ ਬੁਕਿੰਗ ਕਰਵਾਉਣੀ ਹੈ ਅੱਜ, ਠੀਕ ਹੈ ਜੀ। ਤੇ ਹੁਣ ਹੈਗਾ ਇਹ ਬਲੈਕ ਪੀਸ, ਇਹ ਵੀ ਤੁਹਾਨੂੰ ਅੱਗੇ ਦਿਖਾ ਦਿੰਨੇ ਆ। ਹੁਣ ਦੇਖੋ, ਆ ਇਹਦੇ 'ਚ ਨਾ ਐਮਬ੍ਰੋਇਡਰੀ ਵਾਲੀ ਕੁਰਤਾ ਪੱਟੀ ਲੱਗੀ ਹੋਈ ਹੈ, ਦੇਖੋ, ਵਿਦ ਬਿਊਟੀਫੁਲ ਐਮਬ੍ਰੋਇਡਰੀ ਦੀਆਂ ਡਿਟੇਲਿੰਗ ਕੀਤੀਆਂ ਹੋਈਆਂ, ਠੀਕ ਹੈ। ਤੁਹਾਨੂੰ ਗਲੇ ਉੱਤੇ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਟੇਲਰਿੰਗ ਜਿਹੜੇ ਹੁਣ ਅਸੀਂ ਅੱਜ ਕੱਲ੍ਹ ਸੂਟ ਬਣਵਾਉਂਦੇ ਆ, ਟੇਲਰ ਵੀ ਕੀ ਕਰਨ, ਐਕਚੁਅਲੀ ਮਹਿੰਗਾਈ ਹੋ ਗਈ ਹੈ। ਤੇ ਜਦੋਂ ਆ ਡਿਜ਼ਾਈਨਿੰਗ ਕਰਵਾਉਣ ਲੱਗ ਜਾਓਗੇ ਨਾ, ਤੇ ਤੁਹਾਨੂੰ ਮਤਲਬ ਆਰਾਮ ਨਾਲ ਕਾਸਟ ਵੱਧ ਜਾਂਦੀ ਹੈ ਸਟਿਚਿੰਗ ਦੇ ਵਿੱਚ ਹੀ। ਤੇ ਇਹ ਸੂਟ 'ਚ ਇਦਾਂ ਹੈ ਕਿ ਤੁਹਾਨੂੰ ਕਰਾਉਣਾ ਕੁਝ ਨਹੀਂ ਪੈਣਾ, ਠੀਕ ਹੈ ਜੀ। ਡਿਜੀਟਲ ਪ੍ਰਿੰਟ ਆ ਦੇਖੋ, ਐਦਾਂ ਆਏਗਾ, ਇਹਦਾ ਵੀ ਕੋਈ ਇਸ਼ੂ ਨਹੀਂ ਹੈ। ਲੈਂਥ ਦਾ ਦੇਖੋ ਤੁਸੀਂ, ਬਿਊਟੀਫੁਲ ਪੀਸ, ਲੈਂਥ ਦਾ ਕੋਈ ਇਸ਼ੂ ਨਹੀਂ, ਆ ਦੇਖੋ, ਠੀਕ ਹੈ। This is front. ਦਿੰਦੇ ਦਿੰਦੇ ਰੁਕ ਜਾਓ, ਦੇਨੀ ਆ, ਦੇਨੀ ਆ ਪੁੱਤ। ਤੇ this is back, ਆ ਦੇਖੋ, ਠੀਕ ਹੈ। ਤੇ ਐਦਾਂ ਹੀ ਇਹਦੀਆਂ ਆ ਜਿਹੜੀਆਂ ਫਲੋਰਲ ਹੈਗੀਆਂ, ਇਹ ਇਹਦੀਆਂ ਬਾਹਾਂ ਨੇ ਇੱਧਰ, ਆ ਵਾਲੀਆਂ ਬਾਰਡਰ ਆਏਗਾ ਨਾਲ, ਆ ਜਿਹੜੀਆਂ ਬਾਹਾਂ ਆ ਜਾਣਗੀਆਂ ਸਾਈਡ ਤੇ, ਠੀਕ ਹੈ। ਸੇਮ ਕੱਪੜਾ ਮਸਲੀਨ cotton ਤੇ ਆ ਪਲੇਨ ਫੈਬਰਿਕ, ਬਾਟਮ ਇਹਦੀ ਪਲੇਨ, ਦੁਪੱਟਾ ਇਹਦਾ ਵੀ ਉਹੀ 2.5 ਦੇ ਲਾਗੇ ਚਾਗੇ, ਪੂਰਾ 2.5 ਨਹੀਂ ਹੋਏਗਾ, ਠੀਕ ਹੈ ਜੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਡਿਜ਼ਾਈਨਰ ਦਾ ਡਿਜ਼ਾਈਨਰ। ਇਹ ਉਹ ਆ ਜਿੱਦਾਂ ਜੌਬਸ ਵਾਲੇ ਮੰਗਦੇ ਨਾ, ਅਸੀਂ ਰੋਜ਼ ਪਾਣਾ ਹੈ ਜੀ, ਅਸੀਂ ਰੋਜ਼ ਧੋਣਾ ਹੈ, ਤੇ ਇਹਨੂੰ ਕੁਝ ਨਹੀਂ ਹੋਣਾ, ਘਰੇ ਧੋਵੋ, ਮਸ਼ੀਨ 'ਚ ਧੋਵੋ, ਹੱਥ ਨਾਲ ਧੋਵੋ, ਕੋਈ ਇਸ਼ੂ ਨਹੀਂ, ਠੀਕ ਹੈ। ਕੁਝ ਨਹੀਂ ਹੋਣਾ ਇਹਨਾਂ ਸੂਟਸ ਨੂੰ। ਸੇਮ ਪ੍ਰਾਈਸ 1700, ਠੀਕ ਹੈ। ਸਾਰੇ ਲੈਸ ਤੇ ਨੇ। ਪੁਰਾਣੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਪਤਾ ਹੈ ਇਹਦਾ ਸੂਟ, ਇਹਦਾ ਵੀ ਪ੍ਰਾਈਸ 1700 ਨਹੀਂ ਸੀ। ਹੁਣ ਆ ਗਏ ਜੇ ਉਹ ਵਾਲੇ ਸੂਟ ਜਿਹੜੇ ਸਭ ਨੇ ਬਹੁਤ ਪਸੰਦ ਕੀਤੇ ਨੇ। ਆ ਗ੍ਰੇ ਕਲਰ ਹੈ ਜੀ, ਲਾਗੇ ਦਿਖਾ ਦਈਏ। ਆ ਦੇਖੋ, ਆ ਗਲਾ ਬਣਿਆ ਹੋਇਆ ਇਹਦਾ, ਗ੍ਰੇ ਦੇ ਉੱਪਰ ਵਾਈਟ ਕਿੰਨਾ ਅੱਛਾ ਯੂਜ਼ ਕੀਤਾ ਹੋਇਆ ਹੈ, ਮਲਟੀ ਬਲੌਕ ਯੂਜ਼ ਕੀਤਾ ਹੋਇਆ ਹੈ। ਦੇਖੋ, ਬਲੌਕ ਦੇ ਵਿੱਚ ਤਿੰਨ ਕਲਰ, ਚਾਰ ਕਲਰ ਯੂਜ਼ ਕੀਤੇ ਹੋਏ ਹੈ, ਠੀਕ ਹੈ। ਮਲਟੀ ਬਲੌਕ ਸਾਰੀ ਸ਼ਰਟ ਦੇ ਉੱਪਰ ਬਿਊਟੀਫੁਲ ਤਰੀਕੇ ਦੇ ਨਾਲ, ਬੜੇ ਸੋਬਰ ਜਿਹੇ ਹੈਗੇ ਆ, ਦਾਨਾ ਜਿਹਾ ਕਲਰ, ਜਿਹੜੇ ਸਾਡੇ ਬਜ਼ੁਰਗ ਲੋਕ ਨੇ, ਜਿੱਦਾਂ ਬਲੌਕ ਪਾਣਾ ਪਸੰਦ ਕਰਦੇ ਨੇ, ਰੰਗਾਂ ਨੂੰ ਲੈ ਕੇ ਥੋੜਾ ਕਰੇਜ ਕਰਦੇ ਨੇ, ਤੇ ਉਹ ਪਾ ਸਕਦੇ ਨੇ ਆਹ ਵਾਲਾ, ਠੀਕ ਹੈ ਜੀ। ਆ ਦੇਖੋ ਕਿੰਨਾ ਸੋਹਣਾ ਪੀਸ ਹੈ, ਵੈਰੀ ਬਿਊਟੀਫੁਲ ਪੀਸ, ਠੀਕ ਹੈ। ਤੇ ਆ ਬਾਹਾਂ ਬਣੀਆਂ ਹੋਈਆਂ ਜੀ ਇਹਦੀਆਂ ਇਦਾਂ ਨਾਲ ਹੀ, ਠੀਕ ਹੈ। ਅੱਛਾ, ਇਹ ਬਲੌਕਸ ਦਾ ਹੈਗਾ, ਫਰੰਟ ਬਣੀ ਹੋਈ ਹੈ, ਬਾਹਾਂ ਬਣੀਆਂ ਹੋਈਆਂ, ਬੈਕ ਇਹਦੀ ਪਲੇਨ ਆਏਗੀ, ਠੀਕ ਹੈ। ਬੜਾ ਅੱਛਾ ਜਾਮ cotton ਹੈ, ਅੱਛੀ ਵਾਲੀ ਜਾਮ cotton ਹੈ, ਪਿਓਰ ਜਾਮ cotton। ਤੇ ਦੁਪੱਟਾ ਉਹੀ ਸੇਮ, ਕਿਉਂਕਿ ਇਹ ਜਿਹੜੇ ਹੈਗੇ ਜੇ ਮਸ਼ੀਨੀ ਬਲੌਕ ਸੂਟ ਨੇ, ਇਹਨਾਂ ਨਾਲ ਵੀ ਪੂਰਾ 2.5 ਮੀਟਰ ਦੁਪੱਟਾ ਨਹੀਂ ਹੋਣਾ, 2.5 ਦੇ ਨੇੜੇ ਤੇੜੇ ਹੋਊਗਾ, ਪੂਰਾ 2.5 ਨਹੀਂ। ਸ਼ਿਫੋਨ ਦਾ ਦੁਪੱਟਾ ਇਹਦੇ ਨਾਲ, ਦੇਖੋ ਬਿਊਟੀਫੁਲ ਪੀਸ। ਆ ਦੇਖੋ ਜੀ, ਸਿਰਾਂ ਤੇ ਟਿਕਣ ਵਾਲਾ ਦੁਪੱਟਾ ਹੈ, ਆ ਦੇਖੋ, ਠੀਕ ਹੈ। ਲਾਸਟ ਟਾਈਮ ਨਾ ਇਹ ਸਾਡੇ ਵੀਡੀਓ ਪੈਂਦੇ ਸਾਰ ਹੀ ਇੱਕਦਮ ਸਾਰੇ ਸੇਲ ਹੋ ਗਏ ਸੀ। ਜਿਨ੍ਹਾਂ ਨੂੰ ਪਸੰਦ ਆਉਂਦੇ ਨੇ, ਉਸੇ ਵੇਲੇ ਸਕਰੀਨਸ਼ਾਟ ਲੈ ਕੇ ਵਿਦ ਪੇਮੈਂਟ ਸਾਨੂੰ ਆਪਣਾ ਐਡਰੈਸ ਭੇਜ ਦਿਓ। ਬਿਊਟੀਫੁਲ ਦੁਪੱਟਾ, ਠੀਕ ਹੈ, ਸੇਮ ਕਾਸਟ 1700 ਦਾ ਬਸ, ਠੀਕ ਹੈ ਜੀ। Beautiful block suit, grey colour, multi block, 1700 ਦਾ। ਹੁਣ ਅਗਲਾ ਕਲਰ ਦੇਖੋ ਜੀ, ਇਹ ਹੈਗਾ ਜੀ rust orange colour, bright orange ਨਹੀਂ ਹੈ, ਰਸਟ orange colour ਹੈ, ਮਲਟੀ ਬਲੌਕ। ਇਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆ ਦੇਖੋ, ਇਦਾਂ ਆਏਗਾ ਇਹ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਲੈਂਥ ਦਾ ਕੋਈ ਇਸ਼ੂ ਨਹੀਂ, ਦੇਖੋ ਮੈਂ ਪੂਰਾ ਆਪਣੇ ਇੱਥੇ ਲਗਾਇਆ ਹੋਇਆ ਹੈ। ਲੈਂਥ ਦਾ ਮੈਂ ਦੇ ਦਿੰਨੀ ਬੇਟਾ, ਦੇਣੀ, ਇੱਕ ਮਿੰਟ। ਆ ਲਓ, ਆ ਲਓ, ਚਲੋ ਭੱਜੋ, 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 ਭੱਜੋ। ਆ ਦੇਖੋ, ਲੈਂਥ ਦਾ ਕੋਈ ਇਸ਼ੂ ਨਹੀਂ ਆਏਗਾ, ਲੰਬਾ ਬੰਦਾ ਆਰਾਮ ਨਾਲ ਪਾ ਸਕਦਾ ਜੀ। This is front, ਇਹ ਬਾਹਾਂ ਆ ਜਾਣੀਆਂ ਇੱਧਰ ਇਹਦੀਆਂ, ਠੀਕ ਹੈ, ਆਹ ਵਾਲੀਆਂ। ਆ ਵੀ ਲੱਗ ਗਏ, ਇੱਕ ਵਾਰੀ ਦਿਖਾ ਦਿਓ ਬਲੌਕ ਵੀ ਨਾ, ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਤੇ ਦੁਪੱਟਾ ਵੀ ਇਹਦਾ ਵੀ ਖੋਲ ਕੇ ਦਿਖਾ ਰਹੇ ਹਾਂ, ਸ਼ਿਫੋਨ ਦਾ ਦੁਪੱਟਾ, ਬਹੁਤ ਪਿਆਰਾ, ਸਿਰਾਂ ਤੇ ਟਿਕਣ ਵਾਲਾ, ਜਿੱਦਾਂ ਲੈ ਲੋਗੇ ਟਿਕ ਜਾਣਾ ਜੇ। ਆ ਲਓ ਜੀ, ਆ ਲਓ, ਕਲਰ ਕਿੰਨਾ ਪਿਆਰਾ ਦੇਖੋ, ਠੀਕ ਹੈ, ਸੇਮ 1700। ਸਕਰੀਨ, ਅੱਛਾ, ਚੈਨਲ ਸਾਡਾ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਨਾ ਨਾਰਮਲੀ ਆਫਰਸ ਨਵੀਆਂ ਨਵੀਆਂ ਕੁਛ ਨਾ ਕੁਛ ਕੱਢਦੇ ਰਹੀਦਾ ਹੈ, ਤੇ ਜਿੰਨੀ ਦੇਰ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰੋਗੇ, ਕੁਛ ਪਹੁੰਚਣਾ ਨਹੀਂ ਹੈ ਤੁਹਾਡੇ ਤੱਕ ਫਿਰ, ਠੀਕ ਹੈ ਜੀ। ਤੇ ਆਹ ਦੇਖੋ, ਇਹ ਹੈਗਾ ਜੀ ਮਹਿੰਦੀ ਗ੍ਰੀਨ ਕਲਰ, ਇਹਦੇ ਤੇ ਵੀ ਬਲੌਕ ਬਹੁਤ ਸੂਦਿੰਗ ਜਿਹੇ ਯੂਜ਼ ਕੀਤੇ ਹੋਏ ਨੇ। ਆ ਦੇਖੋ, ਇਹਦਾ ਵੀ ਕੋਈ ਲੈਂਥ ਦਾ ਇਸ਼ੂ ਨਹੀਂ, ਡਿਜ਼ਾਈਨਿੰਗ ਇਦਾਂ ਕੀਤੀ ਹੋਈ ਹੈ ਕਿ ਲੈਂਥ ਦੀ ਕੋਈ ਇਸ਼ੂ ਨਹੀਂ ਹੈ। ਦੇਖੋ, ਚਾਹੇ ਆ ਗਲਾ ਥੋੜਾ ਜਿਹਾ ਆ ਵੀ ਜਾਏਗਾ, ਦੇਖੋ ਬਿਊਟੀਫੁਲ ਪੀਸ, ਠੀਕ ਹੈ। ਆ ਬਾਹਾਂ ਜਿਹੜੀਆਂ ਇੱਧਰ, ਠੀਕ ਹੈ, ਕਿੰਨਾ ਪਿਆਰਾ ਦੇਖੋ। ਐਂਡ ਇਹ ਆਏਗਾ ਇਹਦਾ ਦੁਪੱਟਾ, ਕਲਰ ਨਾ ਨਿਓਨ ਵੀ ਨਹੀਂ ਯੂਜ਼ ਕੀਤੇ ਹੋਏ, ਬੜੇ ਸੋਹਣੇ ਜਿਹੇ ਕਲਰਸ ਯੂਜ਼ ਕੀਤੇ ਹੋਏ ਨੇ। ਸ਼ਿਫੋਨ ਦੁਪੱਟਾ ਆ ਦੇਖੋ, ਕੈਰੀ ਕਰਕੇ ਤਾਂ ਦਿਖਾ ਲਈਦਾ ਤੁਹਾਨੂੰ ਥੋੜਾ ਜਿਹਾ ਹਿਸਾਬ ਜਿਹਾ ਲੱਗ ਜੇ ਵੀ ਛੋਟੇ ਨਹੀਂ ਹੈਗੇ ਦੁਪੱਟੇ, ਬਹੁਤ ਵਧੀਆ ਨੇ। ਠੀਕ ਹੈ ਜੀ, ਸੇਮ ਪ੍ਰਾਈਸ 1700, ਮਹਿੰਦੀ ਗ੍ਰੀਨ, ਲਿਮਿਟਿਡ ਸਟਾਕ, ਸਿੰਗਲ ਕਲਰ। ਇਹ ਦੁਬਾਰਾ ਰੈਡੀ ਨਹੀਂ ਹੋਣੇ ਕਿਉਂਕਿ ਇਹ ਮਸ਼ੀਨੀ ਬਲੌਕ ਆ। ਇਹ ਵੀ ਤੁਹਾਨੂੰ ਨਾਲ ਨਾਲ ਹੀ ਦੱਸੀ ਜਾਈਦਾ ਜੇ, ਮਿਲਦਾ ਜੁਲਦਾ ਡਿਜ਼ਾਈਨ ਬਣ ਸਕਦਾ ਹੈ, ਸੇਮ ਨਹੀਂ ਬਣੇਗਾ। ਹੁਣ ਇਹ ਬੜਾ ਹੀ ਪਿਆਰਾ ਜਿਹਾ ਕਾਫੀ ਕਲਰ ਆ ਦੇਖੋ, ਇਹਦਾ ਬਲੌਕ ਦੇਖੋ ਕਿੰਨਾ ਅੱਛਾ ਹੈ। ਆ ਗਲੇ ਤੇ ਪੈਨਲ ਬਣਾਤਾ, ਥੱਲੇ ਸੋਹਣੇ ਸੋਹਣੇ ਜਿਹੇ ਜੈਪੁਰੀ ਟਾਈਪ ਜੇ ਰਾਉਂਡ ਦੇ ਦਿੱਤੇ ਨੇ। ਗੋਲਡਨ ਬਲੌਕ ਵੀ ਹੈਗਾ ਇਹਦੇ ਵਿੱਚ। ਨਾਰਮਲੀ ਜਦੋਂ ਤੁਸੀਂ ਗੋਲਡਨ ਬਲੌਕ ਯੂਜ਼ ਕਰਵਾਉਂਦੇ ਹੋ ਨਾ, ਤੇ ਜਿਹੜੇ ਬਲੌਕ ਸੂਟਸ ਹੁੰਦੇ ਆ ਨਾ, ਉਹਨਾਂ ਦੀ ਪ੍ਰਾਈਸਿੰਗ ਵੱਧ ਜਾਂਦੀ ਹੈ, ਪਰ ਇਹ ਤੁਹਾਨੂੰ ਅਸੀਂ ਵਧਾ ਕੇ ਨਹੀਂ ਦੇ ਰਹੇ, ਸਾਰੇ ਇੱਕੋ ਪ੍ਰਾਈਸ ਤੇ ਦੇ ਰਹੇ ਹਾਂ। ਠੀਕ ਹੈ ਜੀ, ਆ ਦੇਖੋ, ਕਾਫੀ ਉੱਪਰ ਵੈਸੇ ਬੜਾ ਅੱਛਾ ਲੱਗ ਰਿਹਾ ਹੈ ਡਿਜ਼ਾਈਨ, ਬਹੁਤ ਸੋਹਣਾ ਪੀਸ ਹੈ। ਠੀਕ ਹੈ, ਪੇਸਟਲ ਜਿਹਾ ਕਲਰ ਬਹੁਤ ਪਿਆਰਾ। ਠੀਕ ਹੈ, ਕੋਈ ਲੈਂਥ ਦਾ ਇਸ਼ੂ ਨਹੀਂ। ਬਾਹਾਂ ਦੇਖੋ ਇਹਦੀਆਂ, ਬਾਹਾਂ ਬਹੁਤ ਸੋਹਣੀਆਂ, ਇਹ ਬਾਹਾਂ ਹੈ। ਪਿਓਰ ਜਾਮ cotton ਹੈ ਇਹ ਸੂਟ। ਠੀਕ ਹੈ ਜੀ, ਬੈਕ ਇਹਦੀ ਪਲੇਨ ਹੈ, ਫਰੰਟ ਤੇ ਬਾਹਾਂ ਤੇ ਹੈਵੀ ਦੁਪੱਟਾ। ਠੀਕ ਹੈ, ਦੁਪੱਟੇ ਉੱਪਰ ਹੈਵੀ ਬਲੌਕ ਆ ਦੇਖੋ ਜੀ। ਠੀਕ ਹੈ, ਹੋਪ ਅੱਜ ਤੁਹਾਨੂੰ ਸਭ ਕਸਟਮਰਸ ਨੂੰ ਨਾ ਜਿੱਦਾਂ ਥੋੜਾ ਜਿਹਾ ਲੱਗਦਾ ਸੀਗਾ ਕਿ ਦਿਖਦੇ ਨਹੀਂ ਹੈ ਲਾਗਿਓ ਡਿਜ਼ਾਈਨ, ਆ ਦੇਖੋ ਅੱਜ ਤੇ ਤੁਹਾਨੂੰ ਬਹੁਤ ਕਲੋਜ਼ਲੀ ਦਿਖਾਤੇ ਆਪਾਂ। ਆ ਦੇਖੋ ਜੀ, ਠੀਕ ਹੈ, ਵੈਰੀ ਬਿਊਟੀਫੁਲ ਪੀਸ ਇਹ ਵੀ। ਠੀਕ ਹੈ, ਸੇਮ ਪ੍ਰਾਈਸ 1700। ਠੀਕ ਹੈ, ਅਸੀਂ ਸ਼ਿਪਿੰਗ ਪੂਰੇ ਵਰਲਡ ਵਾਈਡ ਸ਼ਿਪਿੰਗ ਹੁੰਦੀ ਹੈ ਸਾਡੀ, ਇਦਾਂ ਨਹੀਂ ਹੈ ਕਿ ਸਿਰਫ ਅਸੀਂ ਪੰਜਾਬ ਜਾਂ ਇੰਡੀਆ ਲੈਵਲ ਤੱਕ ਹੀ ਸੂਟ ਪਹੁੰਚਾਉਂਦੇ ਆ, ਬਾਹਰ ਵੀ ਜਾਂਦੇ ਜੇ ਸਾਡੇ ਸੂਟ। ਕੋਈ ਇਦਾਂ ਨਹੀਂ, ਕਈ ਵਾਰੀ ਕਸਟਮਰ ਸਾਨੂੰ ਪੁੱਛਦੇ ਨੇ ਕਿ ਤੁਸੀਂ ਇੱਥੇ ਤੇ ਪਹੁੰਚਾ ਦੋਗੇ?
ਹਾਂਜੀ ਪੁੱਤ, ਹਾਂਜੀ ਹਾਂਜੀ, ਵੈਰੀ ਗੁੱਡ, ਕਰ ਲਓ।
ਜਿੱਥੇ ਕਹੋਗੇ ਸੂਟ ਤੁਹਾਡੇ ਪਹੁੰਚ ਜਾਣਗੇ ਜੀ। ਠੀਕ ਹੈ ਜੀ, ਆਹ ਦੇਖੋ, ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਵੀ, navy blue colour with beautiful block. Side ਦੇ ਉੱਤੇ ਬਾਹਾਂ ਦੇਖੋ ਇਹਦੀਆਂ ਕਿੰਨੀਆਂ ਪਿਆਰੀਆਂ। ਠੀਕ ਹੈ ਜੀ, ਪਿਓਰ ਜਾਮ cotton ਹੈ ਇਹ, ਸ਼ਿਫੋਨ ਦਾ ਦੁਪੱਟਾ। ਹਾਂਜੀ, ਆਹ ਦੇਖੋ, ਬਹੁਤ ਸੋਹਣਾ ਪੀਸ ਹੈ, ਆ ਲਓ ਜੀ। ਠੀਕ ਹੈ ਜੀ, ਹਾਂਜੀ, ਆ ਦੇਖੋ। ਠੀਕ ਹੈ, same cost, navy blue suit ਹੈ। ਲਾਸਟ ਟਾਈਮ ਮੇਰੇ ਦੋ ਕਸਟਮਰ, ਤਿੰਨ ਚਾਰ ਕਸਟਮਰ ਹੀ ਸੀਗੇ ਜਿਨ੍ਹਾਂ ਨੂੰ ਨੇਵੀ ਸੂਟ ਚਾਹੀਦਾ ਸੀਗਾ ਤੇ ਸਭ ਤੋਂ ਪਹਿਲਾਂ ਇਹ ਵਿਕ ਗਿਆ ਸੀ। ਹੁਣ ਵੀਡੀਓ ਅਪਲੋਡ ਹੁੰਦੇ ਹੀ ਪਲੀਜ਼ ਜਲਦੀ ਤੋਂ ਜਲਦੀ ਆਪਣੇ ਜਿਹੜੇ ਤੁਸੀਂ ਸੂਟਸ ਆ ਉਹਨਾਂ ਨੂੰ ਬੁੱਕ ਕਰਵਾ ਲਓ। ਇੱਕ ਲਾਸਟ ਵਾਲਾ ਤੁਹਾਨੂੰ ਪਤਾ ਉਹ ਮੈਂ ਰਹਿ ਨਹੀਂ ਸਕਦੀ ਨਾ, ਇੱਕ ਧਮਾਕਾ ਆਫਰ ਤੁਹਾਨੂੰ ਫਿਰ ਦਿਖਾ ਦਿੰਦੇ ਆ। ਠੀਕ ਹੈ, ਕਿਉਂਕਿ ਇਹ cotton ਨਹੀਂ ਹੈ, ਇਹ ਵੀ ਤੁਹਾਨੂੰ ਖੋਲ ਕੇ ਪੀਸ ਦਿਖਾ ਦਿੰਨੀ ਹੈ ਕਿਉਂਕਿ, ਠੀਕ ਹੈ ਜੀ, this is natural crepe, semi crepe.
ਬਹੁਤ ਸੋਹਣਾ ਪੀਸ ਆ, ਪ੍ਰੋਪਰ ਖੋਲ ਕੇ ਦਿਖਾਣ ਲੱਗੀ ਜੇ ਤਾਂ ਕਿ ਮੈਨੂੰ ਪਤਾ ਹੈ ਸਭ ਤੋਂ ਪਹਿਲੇ ਵਿਕਣਾ ਹੈ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣਾ ਬਲੌਕ ਜੇ ਇਹਦੇ ਉੱਪਰ। ਅੱਛਾ, ਇਹ ਜਿਹੜਾ ਸੂਟ ਹੋਊਗਾ, ਇਹਦੇ ਨਾਲ ਜਿਹੜਾ ਦੁਪੱਟਾ ਹੋਊਗਾ, ਫੁੱਲ 2.5 ਮੀਟਰ ਦੁਪੱਟਾ ਹੋਏਗਾ, ਕਿਉਂਕਿ ਇਹ ਅਸੀਂ ਆਪ ਡਾਈ ਕਰਾਈਦਾ ਆ, ਆਪ ਕੱਟ ਕਰੀਦਾ ਸਾਰਾ ਕੁਝ, ਠੀਕ ਹੈ ਜੀ। ਤੁਹਾਨੂੰ ਦੱਸਿਆ ਸੀ ਜਿਹੜੇ ਆਪਣੇ ਸਾਡੇ ਸੂਟਸ ਹੁੰਦੇ ਆ ਉਹ। ਆ ਦੇਖੋ, ਡਿਜ਼ਾਈਨ ਦੇਖੋ ਇਹਦਾ ਵੀ। ਇਹਦਾ ਵੀ ਲੰਬੇ ਤੋਂ ਲੰਬਾ ਬੰਦਾ ਵੀ ਪਾ ਸਕਦਾ ਹੈ। Lavender colour with beautiful block, ਠੀਕ ਹੈ, ਕਿੰਨਾ ਪਿਆਰਾ ਪੀਸ ਹੈ। ਇਹ ਆਣੀ ਜੇ ਇਹਦੀ ਬਾਟਮ ਆ ਜਿਹੜਾ ਦਿਖ ਰਿਹਾ, ਠੀਕ ਹੈ। ਔਰ ਬੈਕ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਇਹਦੀ ਬੈਕ, ਸਾਰਾ ਕੁਝ। ਇਹ ਹੈਵੀ ਬਲੌਕ ਆ, ਠੀਕ ਹੈ। ਆ ਦੇਖੋ, ਆ ਇਹਦੀ ਇਦਾਂ ਬੈਕ ਆਏਗੀ ਤੇ ਇਹਦੀਆਂ ਬਾਹਾਂ ਵੀ ਬਣੀਆਂ ਹੋਈਆਂ ਜੇ, ਉਹ ਵੀ ਤੁਹਾਨੂੰ ਦਿਖਾ ਦਈਏ ਅਸੀਂ। ਆ ਜੀ ਬਿਊਟੀਫੁਲ ਬਾਹਾਂ, ਠੀਕ ਹੈ। ਆ ਦੇਖੋ, ਇਹ ਬਾਹਾਂ ਹੈ, ਬੈਕ ਬਣੀ ਹੋਈ ਹੈ, ਬਾਟਮ ਪੂਰੀ ਕਵਰਡ ਹੈ, ਠੀਕ ਹੈ। ਤੇ ਦੁਪੱਟਾ ਫੁੱਲ ਖੁੱਲਾ ਡੁੱਲਾ, 2.5 ਮੀਟਰ ਸੈਮੀ ਚਨੌਨ ਦਾ ਦੁਪੱਟਾ ਹੈ ਇਹ। ਆ ਦੇਖੋ, ਠੀਕ ਹੈ, ਇਹ ਖੁੱਲਾ ਡੁੱਲਾ 2.5 ਮੀਟਰ ਹੈਗਾ ਦੁਪੱਟਾ, ਕਿਉਂਕਿ ਅਸੀਂ ਆਪ ਤਿਆਰ ਕਰਵਾਇਆ। ਇਹ ਪੀਸ ਅਸੀਂ ਕੱਢੇ ਨੇ ਜੀ 3000, 27, 28, ਇਸ ਤੋਂ ਥੱਲੇ ਨਹੀਂ ਆਏ ਅਸੀਂ। ਅੱਜ ਇਹ ਪੀਸ ਤੁਹਾਨੂੰ ਸਿਰਫ ਤੇ ਸਿਰਫ 1500 ਦਾ ਪੈਣਾ, 1700 ਤੋਂ ਵੀ ਥੱਲੇ, ਠੀਕ ਹੈ। ਪਾਰਟੀ ਵੇਅਰ ਸੂਟ 1500 ਦਾ ਸੂਟ ਪੈਣਾ ਤੁਹਾਨੂੰ ਅੱਜ। ਸਿੰਗਲ ਪੀਸ ਸਭ ਤੋਂ ਪਹਿਲਾਂ ਜਿਹੜਾ ਬੁੱਕ ਕਰ ਲਏਗਾ, ਉਹਨੂੰ ਮਿਲ ਜਾਣਾ ਹੈ। ਇਹਦੇ ਨਾਲ ਇਸ ਪੀਸ ਤੇ ਤੁਹਾਨੂੰ ਬਲੌਕ ਪੀਸ ਬਲੌਕ ਦਾ, heavy block, front, back, bottom, dupatta heavy, 2.5 metre ਸਭ ਬਣਿਆ ਹੋਇਆ, ਇਹ ਮਿਲੇਗਾ ਤੁਹਾਨੂੰ ਸਿਰਫ ਤੇ ਸਿਰਫ 1500 ਚ, ਠੀਕ ਹੈ। ਸੋ ਸਾਡੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਛਾ, ਕਾਨੀ ਵਿਖਾਉਣੀ ਆ, ਉਹ ਮੈਨੂੰ ਦੱਸ ਰਹੇ ਕਾਨੀ ਰਹਿ ਗਈ ਉਹ, ਠੀਕ ਹੈ। ਅਸੀਂ ਨਾ ਹੁਣ ਆ ਇੱਕ ਆ ਵੀ ਧਮਾਕਾ ਆਫਰ ਹੀ ਜੇ, ਠੀਕ ਹੈ। ਆ ਕਾਨੀ ਸੂਟ ਆ, ਥੋੜਾ ਜਿਹਾ ਲੱਗ ਗਿਆ, ਇਹ ਨਾ ਐਕਚੁਅਲੀ ਜੁੜਿਆ ਜਿਹਾ ਹੁੰਦਾ ਪੂਰਾ, ਫਿਰ ਵੀ ਤੁਹਾਨੂੰ ਚਲੋ ਖੋਲ ਕੇ ਦਿਖਾ ਦਿੰਨੇ ਆ। ਇੱਕੋ ਰਹਿ ਗਿਆ, ਜਦੋਂ ਫਿਰ ਇੱਕ ਰਹਿ ਜਾਂਦਾ, ਕੱਲਾ ਵਿਚਾਰਾ ਪਿਆ ਰਹਿੰਦਾ ਹੈ ਨਾ, ਤੇ ਫਿਰ ਕੱਲੇ ਨੂੰ ਕੱਢ ਹੀ ਦੇਣਾ ਚਾਹੀਦਾ, ਠੀਕ ਹੈ। ਤੇ ਇਹ ਆਣੀ ਇਹਦੀ ਬਾਟਮ, ਆ ਦੇਖੋ ਨਾ, ਬਾਟਮ ਵੀ ਜਿਹੜੀ ਹੈ ਨਾ, ਦੇਖੋ, ਡਬਲ ਸ਼ੇਡਡ ਜੀ ਬਾਟਮ ਹੈ। ਬੜਾ ਪਿਆਰਾ ਜਿਹਾ ਕਲਰ ਹੈ, ਗ੍ਰੀਨ ਕਲਰ ਹੈ, ਬਹੁਤ ਸੋਹਣਾ, ਨਾ ਡਾਰਕ ਨਾ ਲਾਈਟ, ਮੀਡੀਅਮ ਜਿਹਾ ਗ੍ਰੀਨ ਕਲਰ, ਠੀਕ ਹੈ। ਇਹ ਉਹ ਵਾਲਾ ਕਾਨੀ ਹੈ ਜਿਹੜਾ ਨਾ ਜਿੱਦਾਂ ਸਾਡੇ ਤੋਂ ਮੰਗਦੇ ਸੀਗੇ ਕਿ ਬਹੁਤ ਜ਼ਿਆਦਾ ਹੈਵੀ ਵਾਲਾ ਨਾ ਹੋਵੇ। ਆ ਦੇਖੋ, ਸੋਬਰ ਜਿਹਾ ਹੈ। ਆ ਦੇਖੋ, ਲਾਸਟ ਪੀਸ ਬਹੁਤ ਸੋਹਣਾ, ਠੀਕ ਹੈ। ਇਹਦੇ ਨਾਲ ਹੀ ਆ ਚੁੰਨੀ, ਸਟਾਲ ਵੀ ਇਹਦੇ ਨਾਲ ਅਟੈਚਡ ਆ, ਤੇ ਉਹਨੂੰ ਤੇ ਨਹੀਂ ਹੁਣ ਮੈਂ ਖੋਲ ਕੇ ਦਿਖਾਉਣ ਲੱਗੀ। ਆਹ ਡਿਜ਼ਾਈਨ ਇਦਾਂ ਆਣਾ, ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਹ ਕਿੰਨੇ ਦਾ ਕੱਢ ਦਈਏ ਜੀ ਫਿਰ ਅੱਜ?
700।
700 ਦਾ ਹੋਲ ਹੈ, ਇਹ ਤੇ ਕਮਾਲ ਹੋ ਗਈ ਜੀ। ਆਹ ਪੀਸ ਤੁਹਾਨੂੰ ਅੱਜ ਸਭ ਤੋਂ ਸਸਤਾ 700 ਦਾ, ਧਮਾਕਾ ਆਫਰ ਤਗੜੇ ਵਾਲਾ। ਕਾਨੀ ਸੂਟ ਬ੍ਰਾਂਡ ਦਾ ਆ। ਆਹ ਦੇਖੋ ਜੀ, ਤੁਹਾਨੂੰ ਦੱਸ ਦਈਏ, ਲੋਕਲ ਕਾਨੀ ਨਹੀਂ ਹੈਗੀ, ਸਫਾ ਬ੍ਰਾਂਡ ਦਾ ਹੈਗਾ ਆ ਇਹ, ਠੀਕ ਹੈ। ਤੇ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ 700। ਜਿਹੜੇ ਕਸਟਮਰਸ ਨੇ ਸਾਡੇ ਕੋਲ ਸੀਜ਼ਨ ਦੇ ਵਿੱਚ ਲਿੱਤਾ ਨਾ, ਉਹ ਦੇਖ ਕੇ ਜ਼ਰੂਰ ਕਹਿਣਗੇ, ਪਰ ਫਿਰ ਸੇਲ ਤੇ ਸੇਲ ਹੁੰਦੀ ਹੈ ਨਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਹੈ ਸਿਰਫ ਤੇ ਸਿਰਫ 700 ਰੁਪਏ ਦਾ, ਠੀਕ ਹੈ। Again, happy shopping with us. ਜਿਨ੍ਹਾਂ ਨੇ ਸਾਡੇ ਕੋਲ ਸੂਟ ਲੈ ਲਏ, ਜਿਨ੍ਹਾਂ ਨੇ ਸੂਟ ਨਹੀਂ ਲਿੱਤੇ, ਉਹਨਾਂ ਨੂੰ ਪਹਿਲਾਂ ਹੀ ਹੈਪੀ ਸ਼ਾਪਿੰਗ ਵਿਦ ਅਸ, ਠੀਕ ਹੈ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਜੀ, ਠੀਕ ਹੈ ਜੀ। ਤੇ ਇੱਕ ਨਾ ਪਤਾ ਨਹੀਂ ਕੀ ਚੀਜ਼ ਦੱਸਣੀ ਸੀਗੀ ਮੈਂ ਕੁਛ ਤੇ ਤੁਹਾਡੇ ਨਾਲ। ਹਾਂ, ਇੱਕ ਤੁਹਾਡੇ ਤੱਕ ਜਦੋਂ ਕੋਰੀਅਰ ਪਹੁੰਚ ਜਾਂਦੇ ਆ ਨਾ, ਜਿੱਦਾਂ ਦੇ ਵੀ ਸੂਟ ਲੱਗਦੇ, ਇੱਕ ਵਾਰੀ ਸਾਨੂੰ ਦੱਸ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਕੋਰੀਅਰ ਪਹੁੰਚ ਗਏ ਆ, ਕਿਉਂਕਿ ਅਸੀਂ ਟਰੈਕਿੰਗ ਤੇ ਨਾਰਮਲੀ ਨਾਲ ਹੀ ਸ਼ੇਅਰ ਕਰ ਦਈਦੀ ਹੈ। ਕਈ ਵਾਰੀ ਇੰਟੀਮੇਸ਼ਨ ਨਹੀਂ ਆਉਂਦੀ, ਪਰ ਕਸਟਮਰ ਨੂੰ ਸੂਟ ਪਹੁੰਚ ਜਾਂਦੇ ਆ ਤਾਂ ਸਾਨੂੰ ਇੱਕ ਵਾਰੀ ਮੈਸੇਜ ਕਰ ਦਿਆ ਕਰੋ ਕਿ ਤੁਹਾਨੂੰ ਸੂਟ ਪਹੁੰਚ ਗਏ ਜੀ। ਠੀਕ ਹੈ ਜੀ, ਬਸ ਅੱਜ ਵਾਸਤੇ ਇੰਨਾ ਹੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you. No.